ਨਮਸਕਾਰ, ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਤੇ ਫਿਲਮੀ ਜਗਤ ਨਾਲ ਜੁੜੀ ਇੱਕ ਮਾੜੀ ਖਬਰ ਹੈ ਕਿ Dharmender, ਜਿਹੜੇ ਆਪਣੇ ਸਮੇਂ ਦੇ ਬਹੁਤ ਮਸ਼ਹੂਰ ਕਲਾਕਾਰ ਰਹੇ ਨੇ, Dharmender ਫਿਲਮੀ ਅਦਾਕਾਰ, ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਬ੍ਰਿਜ ਕੈਂਡੀ ਹਸਪਤਾਲ, ਜੋ ਬੰਬਈ ਦਾ ਬੜਾ ਮਸ਼ਹੂਰ ਹਸਪਤਾਲ ਹੈ, ਬ੍ਰਿਜ ਕੈਂਡੀ ਹਸਪਤਾਲ ਦੇ ਵਿੱਚ ਉਹ ਦਾਖਲ ਨੇ ਤੇ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਹੈ। ਉਨਾਨਵੇਂ ਸਾਲ ਦੀ ਉਹਨਾਂ ਦੀ ਉਮਰ ਹੈ, ਉਨਾਨਵੇਂ ਈਅਰ ਦੀ ਉਹਨਾਂ ਦੀ ਉਮਰ ਹੈ। ਸੰਨ ਉਨਤਾਲੀ ਦੇ ਵਿੱਚ ਉਹਨਾਂ ਦਾ ਜਨਮ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਹੋਇਆ ਸੀ। ਇਹ ਇੱਕ ਮਾਸਟਰ ਦੇ ਘਰ ਪੈਦਾ ਹੋਏ ਸੀਗੇ ਤੇ ਉਹਨਾਂ ਦੀ ਪਹਿਲੀ ਸ਼ਾਦੀ ਜਦੋਂ ਉੱਨੀ ਸੌ ਚੁਰੰਜਾ 'ਚ ਹੋਈ ਸੀ ਅਤੇ ਦੂਜੀ ਸ਼ਾਦੀ ਉਹਨਾਂ ਦੀ ਉੱਨੀ ਸੌ ਅੱਸੀ ਦੇ ਵਿੱਚ ਫਿਲਮ ਅਦਾਕਾਰ ਹੇਮਾ ਮਾਲਿਨੀ ਦੇ ਨਾਲ ਹੋਈ ਸੀਗੀ। ਤੁਹਾਨੂੰ ਦੱਸ ਦਈਏ ਕਿ Dharmender ਦੀ ਹਾਲਤ ਠੀਕ ਨਹੀਂ ਹੈ। ਪੂਰਾ ਪਰਿਵਾਰ ਇਸ ਵੇਲੇ ਬ੍ਰਿਜ ਕੈ- ਬ੍ਰਿਜ ਕੈਂਡੀ ਹਸਪਤਾਲ ਮੁੰਬਈ ਦੇ ਵਿੱਚ ਮੌਜੂਦ ਹੈ ਔਰ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ। ਕਾਫੀ ਦਿਨਾਂ ਤੋਂ ਉਹ ਬਿਮਾਰ ਚੱਲ ਰਹੇ ਨੇ, ਉਮਰ ਸੰਬੰਧੀਆਂ ਆਪਣੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਤੋਂ ਜੂਝ ਰਹੇ ਨੇ। ਆਪਣੇ ਸਮੇਂ ਦੇ ਹੀ ਮੈਨ ਕਹੇ ਜਾਣ ਵਾਲੇ Dharmender, ਹੁਣ ਹਾਲਤ ਉਹਨਾਂ ਦੀ ਠੀਕ ਨਹੀਂ ਹੈ।